ਸਤਿ ਸ਼੍ਰੀ ਅਕਾਲ ਜੀ। ਮੈਂ ਕਿਸੇ ਖਾਸ ਗੱਲ ਕਰਕੇ ਲਾਈਵ ਹੋਇਆ ਅੱਜ। ਮੈਂ ਫਿਲਮ ਦੀ ਪ੍ਰਮੋਸ਼ਨ ਕਰਨ ਲਈ ਲਾਈਵ ਨਹੀਂ ਹੋਇਆ, ਸਿਕਸ ਈਚ ਦੀ ਪ੍ਰਮੋਸ਼ਨ ਕਰਨ ਲਈ ਲਾਈਵ ਨਹੀਂ ਹੋਇਆ ਇਸ ਵਕਤ। ਮੈਂ ਇੱਕ ਗੱਲ ਕਰਨੀ ਆ, ਬਹੁਤ ਜ਼ਰੂਰੀ ਗੱਲ ਆ ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਕਰਨੀ ਆ। ਸਿਕਸ ਈਚ ਜਿਹੜੀ ਸਾਡੀ ਫਿਲਮ 14 ਮਾਰਚ ਨੂੰ ਆ ਰਹੀ ਆ, ਤੇ ਮੈਂ ਸਪਸ਼ਟ ਕਹਿ ਰਿਹਾ 14 ਮਾਰਚ ਨੂੰ ਹੀ ਆ ਰਹੀ ਆ। ਇਹ ਫਿਲਮ ਪਹਿਲਾਂ ਅਸੀਂ ਪਿਛਲੇ ਸਾਲ ਜਨਵਰੀ ਮਹੀਨੇ ਦੇ ਵਿੱਚ ਅਨਾਉਂਸ ਕੀਤੀ ਸੀ। ਉਦੋਂ ਅਸੀਂ ਇਸ ਫਿਲਮ ਦੀ ਡੇਟ 12 ਜੁਲਾਈ ਪਾਈ ਸੀ। 12 ਜੁਲਾਈ 2024 ਇਹ ਡੇਟ ਅਸੀਂ ਅਨਾਉਂਸ ਕੀਤੀ ਸੀ। ਸਾਡੇ ਤੋਂ ਬਾਅਦ ਚ ਉਸ ਡੇਟ ਤੇ ਦੋ ਹੋਰ ਫਿਲਮਾਂ ਅਨਾਉਂਸ ਹੋ ਗਈਆਂ, ਦੋ ਹੋਰ ਵੱਡੀਆਂ ਫਿਲਮਾਂ ਅਨਾਉਂਸ ਹੋ ਗਈਆਂ। ਸਾਡੀ ਇਹ ਸਮਝਦਾਰੀ ਕਹਿ ਲਓ ਜਾਂ ਜਿੱਦਾਂ ਮਰਜ਼ੀ ਕਹਿ ਲਓ ਕਿ ਸਾਨੂੰ ਇੱਦਾਂ ਲੱਗਿਆ ਵੀ ਨਹੀਂ, ਅਸੀਂ ਇਸ ਚੱਕਰ ਦੇ ਵਿੱਚ ਨਹੀਂ ਪੈਣਾ। ਅਸੀਂ ਫਿਲਮ ਆਪਣੀ ਜਿਹੜੀ ਡੇਟ ਆ ਉਹ ਪੋਸਟਪੋਨ ਕਰ ਲਈ। ਜਿਹੜੀ ਫਿਲਮ ਆ ਉਹ ਅਸੀਂ ਪੋਸਟਪੋਨ ਕਰ ਲਈ। ਸਾਨੂੰ ਇੱਦਾਂ ਲੱਗਿਆ ਵੀ ਉਹ ਇਹ ਗੱਲ ਇਹ ਨਹੀਂ ਸੀ ਵੀ ਸਾਡੀ ਫਿਲਮ ਛੋਟੀ ਆ, ਉਹਨਾਂ ਦੀ ਫਿਲਮ ਵੱਡੀ ਆ, ਪਰ ਕਿਉਂ ਤਿੰਨ ਫਿਲਮਾਂ ਪੰਜਾਬੀ ਇੱਕੋ ਡੇਟ ਤੇ ਆਉਣਗੀਆਂ, ਇੱਕ ਦੂਜੇ ਨਾਲ ਫਸਣਗੀਆਂ, ਤਿੰਨਾਂ ਦਾ ਨੁਕਸਾਨ ਹੋਊਗਾ। ਇਹ ਗੱਲ ਅਲੱਗ ਆ ਕਿ ਉਹਨਾਂ ਚੋਂ ਫਿਰ ਇੱਕ ਜਿਹੜੀ ਫਿਲਮ ਸੀ ਉਹ ਵੀ ਪੋਸਟਪੋਨ ਹੋ ਗਈ। ਚਲੋ, ਮੁੱਕਦੀ ਗੱਲ ਇਹ ਆ ਵੀ ਉਸ ਡੇਟ ਤੇ ਫਿਰ ਇੱਕੋ ਹੀ ਫਿਲਮ ਆਈ। ਹੁਣ ਮੈਂ ਆਉਣਾ 14 ਮਾਰਚ ਤੇ। 14 ਮਾਰਚ ਜਦੋਂ ਅਸੀਂ ਡੇਟ ਅਨਾਉਂਸ ਕੀਤੀ ਸੀ, ਅਸੀਂ ਮਾਰਚ ਦਾ ਮਹੀਨਾ ਚੈੱਕ ਕੀਤਾ ਵੀ ਕਿਹੜੀ ਡੇਟ ਅਵੇਲੇਬਲ ਆ, ਕਿਹੜੀ ਡੇਟ ਤੇ ਕੋਈ ਫਿਲਮ ਨਹੀਂ ਆ ਰਹੀ। 14 ਮਾਰਚ ਤੇ ਕੋਈ ਪੰਜਾਬੀ ਫਿਲਮ ਅਨਾਉਂਸਡ ਨਹੀਂ ਸੀ ਜਦੋਂ ਅਸੀਂ ਫਿਲਮ ਅਨਾਉਂਸ ਕੀਤੀ। ਤੁਹਾਡੇ ਸਾਹਮਣੇ ਆ, 1 ਫਰਵਰੀ ਤੋਂ ਅਸੀਂ ਲੱਗੇ ਹੋਏ ਆ। ਪੋਸਟਰ ਅਸੀਂ ਪਾਇਆ, ਅਸੀਂ ਟੀਜ਼ਰ ਤੁਹਾਡੇ ਨਾਲ ਸ਼ੇਅਰ ਕੀਤਾ, ਥੀਮ ਫਿਲਮ ਦਾ ਸ਼ੇਅਰ ਕੀਤਾ, ਪ੍ਰਮੋਸ਼ਨਸ ਤੇ ਲੱਗੇ ਹੋਏ ਆ, ਇੰਟਰਵਿਊਜ਼ ਚੱਲ ਰਹੀਆਂ, ਸਾਰਾ ਕੁਝ ਚੱਲ ਰਿਹਾ। ਹੁਣ ਅਚਾਨਕ ਇੱਕ ਫਿਲਮ, ਇੱਕ ਪੰਜਾਬੀ ਫਿਲਮ, ਇੱਕ ਵੱਡੀ ਪੰਜਾਬੀ ਫਿਲਮ, ਇੱਕ ਵੱਡੇ film maker, director, actor, producer ਦੀ ਫਿਲਮ 14 ਮਾਰਚ ਨੂੰ ਅਨਾਉਂਸ ਹੋ ਗਈ, ਕੱਲ੍ਹ ਦੀ ਡੇਟ ਦੇ ਵਿੱਚ। ਕੱਲ੍ਹ ਅਨਾਉਂਸ ਹੋਈ ਹੈ ਫਿਲਮ। ਚਲੋ, ਹੁਣ ਤੁਸੀਂ ਕਹੋਗੇ ਵੀ ਇਹਦੇ 'ਚ ਨਵੀਂ ਗੱਲ ਕਿਹੜੀ ਆ, ਇਹ ਤਾਂ ਕੋਈ ਵੱਡੀ ਗੱਲ ਨਹੀਂ ਹੋਈ। ਪੰਜਾਬੀ ਫਿਲਮਾਂ ਤਾਂ ਅਕਸਰ ਇੱਕ ਦੂਜੇ ਨਾਲ ਭਿੜਦੀਆਂ ਰਹਿੰਦੀਆਂ ਨੇ, ਇੰਨੇ ਸਾਲਾਂ ਤੋਂ ਸੇਮ ਡੇਟ ਤੇ ਪੰਜਾਬੀ ਫਿਲਮਾਂ ਆਉਂਦੀਆਂ ਰਹਿੰਦੀਆਂ ਨੇ। ਇੱਕ ਦੀ ਡੇਟ ਅਨਾਉਂਸ ਹੁੰਦੀ ਆ, ਦੂਸਰਾ ਬੰਦਾ ਉਹਦੇ ਤੇ ਅਨਾਉਂਸ ਕਰ ਦਿੰਦਾ, ਤੇ ਇਹਦੇ 'ਚ ਨਵੀਂ ਗੱਲ ਕਿਹੜੀ ਆ? ਮੈਂ ਵੀ ਇਹੀ ਕਹਿਣਾ ਵੀ ਕੋਈ ਨਵੀਂ ਗੱਲ ਨਹੀਂ। ਮੈਂ ਖੁਦ ਪਿਛਲੇ ਸਮਿਆਂ ਦੇ ਵਿੱਚ ਆਪਣੇ ਇੰਟਰਵਿਊਜ਼ ਦੇ ਵਿੱਚ ਸਪਸ਼ਟ ਇਹ ਗੱਲ ਕਹੀ ਆ ਵੀ ਇਹ ਗੱਲ ਬਹੁਤ ਜ਼ਿਆਦਾ ਪੋਸੀਬਲ ਆ ਤੇ ਬੜੀ ਈਜ਼ੀਲੀ ਹੋ ਸਕਦੀ ਆ ਵੀ ਦੋ ਪੰਜਾਬੀ ਫਿਲਮਾਂ ਇੱਕ ਡੇਟ ਤੇ ਆਉਣ।
ਰੀਜ਼ਨ ਮੇਬੀ ਅੱਗੇ ਪਿੱਛੇ ਕੋਈ ਡੇਟ ਅਵੇਲੇਬਲ ਨਹੀਂ ਹੈ, ਪੋਸੀਬਿਲਿਟੀ ਹੋ ਸਕਦੀ ਆ। ਮੈਂ ਮੈਂਟਲੀ ਪ੍ਰੀਪੇਅਰਡ ਵੀ ਆ। ਅਸੀਂ ਇੰਨਾ ਕੁ ਮੈਂਟਲੀ ਪ੍ਰੀਪੇਅਰਡ ਹੁੰਨੇ ਆ ਵੀ ਸਾਡੇ ਨਾਲ ਇਹ ਹੋ ਸਕਦਾ, ਸਾਡੇ ਨਾਲ ਕੋਈ ਡੇਟ ਅਨਾਉਂਸ ਹੋ ਸਕਦੀ ਆ, ਸਾਨੂੰ ਭਿੜਨਾ ਪੈ ਸਕਦਾ, ਕੋਈ ਵੱਡੀ ਗੱਲ ਨਹੀਂ। ਪਰ ਅਲੱਗ ਗੱਲ ਕੀ ਆ, ਡਿਫਰੈਂਟ ਗੱਲ ਕੀ ਆ, ਮੈਂ ਕਿਉਂ ਲਾਈਵ ਹੋਇਆ, ਮੈਂ ਕੀ ਗੱਲ ਕਰਨ ਜਾ ਰਿਹਾ, ਉਹ ਇਹ ਆ ਕਿ ਉਹ ਵੱਡੀ ਪੰਜਾਬੀ ਫਿਲਮ ਆਲਰੇਡੀ ਅਨਾਉਂਸਡ ਸੀ 21 ਮਾਰਚ ਦੀ ਡੇਟ ਨੂੰ, ਯਾਨੀ ਸਾਡੇ ਤੋਂ ਇੱਕ ਹਫ਼ਤਾ ਬਾਅਦ 'ਚ। ਤੇ ਉਹ 21 ਮਾਰਚ ਦੀ ਡੇਟ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਹਾਂ, ਉਹ 21 ਮਾਰਚ ਤੇ ਇਹ ਵੱਡੀ ਫਿਲਮ, ਪੰਜਾਬੀ ਫਿਲਮ ਆਉਣੀ ਆ। ਅਸੀਂ 21 ਮਾਰਚ ਵਾਲੀ ਡੇਟ ਬਾਰੇ ਸੋਚ ਹੀ ਨਹੀਂ ਸਕਦੇ, ਅਸੀਂ 14 ਮਾਰਚ ਨੂੰ ਆਈਏ, ਸੋ that 14, ਕਿਉਂਕਿ 14 ਤਰੀਕ ਵਿਹਲੀ ਆ। ਬਾਵਜੂਦ ਇਸ ਦੇ ਕਿ ਉਹ ਫਿਲਮ ਆਲਰੇਡੀ 21 ਮਾਰਚ ਨੂੰ ਅਨਾਉਂਸ ਸੀ, ਉਹਨਾਂ ਨੇ ਇੱਕ ਹਫ਼ਤਾ ਪ੍ਰੀਪੋਨ ਕਰ ਲਈ। ਕੱਲ੍ਹ ਉਹਨਾਂ ਦੀ ਅਨਾਉਂਸਮੈਂਟ ਆਈ ਆ। ਕਾਰਨ, ਜਦੋਂ ਆਲਰੇਡੀ ਡੇਟ ਅਨਾਉਂਸਡ ਆ, ਉਸ ਡੇਟ ਤੇ ਕੋਈ ਹੋਰ ਪੰਜਾਬੀ ਫਿਲਮ ਨਹੀਂ ਹੈਗੀ, ਫੇਰ ਉਹ ਡੇਟ ਛੱਡ ਕੇ ਇੱਕ ਹਫ਼ਤਾ ਪ੍ਰੀਪੋਨ ਕਰਨਾ ਇੱਕ ਹੋਰ ਪੰਜਾਬੀ ਫਿਲਮ ਜਿਹੜੀ ਆਲਰੇਡੀ ਉੱਥੇ ਅਨਾਉਂਸਡ ਆ, ਜਿਹੜੇ ਲੱਗੇ ਹੋਏ ਨੇ, ਟੀਜ਼ਰ ਪਾ ਲਿਆ, ਪੋਸਟਰ ਪਾ ਲਿਆ, ਉਸ ਡੇਟ ਤੇ ਆਉਣ ਦਾ ਕਾਰਨ। ਮੈਂ ਘੋਖ ਪੜਤਾਲ ਕੀਤੀ, ਮੈਂ ਪਤਾ ਕੀਤਾ ਵੀ ਕੀ ਰੀਜ਼ਨ ਹੋ ਸਕਦਾ। ਮੈਂ ਦੋ ਚਾਰ ਬੰਦਿਆਂ ਨਾਲ ਗੱਲ ਕੀਤੀ ਵੀ ਕੀ ਕਾਰਨ ਹੋ ਸਕਦਾ, ਕਿਹੜੀ ਕਿਹੜੀ ਇਦਾਂ ਦੀ ਮਜਬੂਰੀ ਹੋ ਸਕਦੀ ਆ। ਤਾਂ ਮੈਨੂੰ ਦੋ ਤਿੰਨ ਬੰਦਿਆਂ ਨੇ ਇਹ ਗੱਲ ਦੱਸੀ, ਕਹਿੰਦੇ ਜੀ ਵੀ ਹੋ ਸਕਦਾ ਵੀ ਇਹ ਉਹਨਾਂ ਦਾ ਡਿਸੀਜਨ ਨਾ ਹੋਵੇ, ਇਹ ਡਿਸੀਜਨ ਹੋਵੇ ਬੰਬੇ ਦੀ ਉਸ ਕਾਰਪੋਰੇਟ ਵੱਡੀ ਕੰਪਨੀ ਦਾ ਜਿਹੜੇ ਉਹਨਾਂ ਦੀ ਫਿਲਮ ਡਿਸਟ੍ਰੀਬਿਊਟ ਕਰ ਰਹੇ ਆ। ਬੰਬੇ ਦੀ ਇੱਕ ਵੱਡੀ ਕਾਰਪੋਰੇਟ ਕੰਪਨੀ ਜੇ ਉਹਨਾਂ ਦੀ ਫਿਲਮ ਡਿਸਟ੍ਰੀਬਿਊਟ ਕਰ ਰਹੀ ਆ, ਫਿਲਮ ਕਿਹਦੀ ਆ? ਫਿਲਮ ਪੰਜਾਬੀ ਫਿਲਮ ਮੇਕਰਸ ਦੀ ਆ, ਫਿਲਮ ਦੀ ਲੈਂਗੁਏਜ ਪੰਜਾਬੀ ਆ। ਫਿਲਮ ਹੁਣ ਇੱਕ ਹੋਰ ਪੰਜਾਬੀ ਫਿਲਮ ਨਾਲ ਹੀ ਫਸਣ ਜਾ ਰਹੀ ਆ। ਕਿਹਦੇ ਕਰਕੇ? ਕਿ ਬੰਬੇ ਦੀ ਸੋ ਕਾਲਡ ਕੋਈ ਵੱਡੀ ਕਾਰਪੋਰੇਟ ਕੰਪਨੀ ਆ ਜਿਹਨੇ ਕਿਹਾ ਵੀ 14 ਮਾਰਚ ਪਾਓ, ਤੁਹਾਡੀ 21 ਮਾਰਚ ਪਾਈ ਹੋਈ ਆ, ਤੁਸੀਂ ਆਲਰੇਡੀ ਇੰਨੀਆਂ ਪੋਸਟ 21 ਮਾਰਚ ਦੀਆਂ ਪਾਈਆਂ ਹੋਈਆਂ ਨੇ, ਤੁਸੀਂ ਮੈਨੂੰ ਲੱਗਦਾ 4-6 ਮਹੀਨਿਆਂ ਤੋਂ 21 ਮਾਰਚ ਦੀ ਡੇਟ ਪਾ ਰਹੇ ਹੋ, ਬਟ ਸਾਡੀ ਮਰਜ਼ੀ ਆ। ਇਹ ਮੈਂ ਅਜ਼ਿਊਮ ਕਰ ਰਿਹਾ, ਨਾਲੇ ਮੈਂ ਅਜ਼ਿਊਮ ਤਾਂ ਕਰ ਰਿਹਾ ਕਿਉਂਕਿ ਮੈਂ ਬੈਨੀਫਿਟ ਆਫ ਡਾਊਟ ਦੇਣਾ ਚਾਹੁੰਦਾ ਪੰਜਾਬੀ ਫਿਲਮ ਮੇਕਰਸ ਨੂੰ ਵੀ ਸ਼ਾਇਦ ਪੰਜਾਬੀ ਫਿਲਮ ਮੇਕਰਸ ਇੰਨੇ ਮਾੜੇ ਵੀ ਨਹੀਂ ਹੋ ਸਕਦੇ, ਇੰਨੇ ਮਾੜੇ ਵੀ ਨਹੀਂ ਹੋ ਸਕਦੇ। ਸ਼ਾਇਦ ਉਹਨਾਂ ਦੇ ਮਨ 'ਚ ਹੋਊਗਾ ਵੀ ਨਹੀਂ, ਅਸੀਂ 21 ਨੂੰ ਹੀ ਆਉਂਦੇ ਆ। ਮੈਂ ਇਹ ਆਪਣੇ ਵੱਲੋਂ ਕਹਿ ਰਿਹਾ, ਮੇਰੀ ਗੱਲ ਨਹੀਂ ਹੋਈ ਕਿਸੇ ਨਾਲ। ਪਰ ਜੇ ਇਦਾਂ ਵੀ ਆ, ਜੇ ਕਾਰਪੋਰੇਟ ਨੇ ਵੀ ਕਹਿਤਾ ਵੀ ਤੁਸੀਂ 21 ਮਾਰਚ ਦੀ ਜਗ੍ਹਾ 14 ਮਾਰਚ ਨੂੰ ਆਓ, ਕੀ ਅਸੀਂ ਇੰਨੀ ਕੁ ਗੱਲ ਨਹੀਂ ਕਹਿ ਸਕਦੇ? ਸਾਡੀ ਫਿਲਮ ਆ ਨਾ ਉਹ, ਪੰਜਾਬੀਆਂ ਦੀ ਫਿਲਮ ਆ ਨਾ ਉਹ, ਅਸੀਂ ਇਹ ਨਹੀਂ ਕਹਿ ਸਕਦੇ ਵੀ ਨਹੀਂ, ਅਸੀਂ 21 ਮਾਰਚ ਨੂੰ ਹੀ ਆਵਾਂਗੇ? ਜੇ ਅਸੀਂ 14 ਮਾਰਚ ਨੂੰ ਆਵਾਂਗੇ ਤਾਂ ਦੋ ਪੰਜਾਬੀ ਫਿਲਮਾਂ ਨੇ ਆਪਸ 'ਚ ਭਿੜਨਾ। ਠੀਕ ਆ, ਉਹ ਫਿਲਮ ਮੇਕਰਸ ਦੇ ਪੁਆਇੰਟ ਆਫ View ਤੋਂ ਸ਼ਾਇਦ ਉਹ ਤਾਂ ਕਨਵਿੰਸ ਹੋ ਗਏ ਹੋਣ ਵੀ it's okay, ਕੋਈ ਵੱਡੇ ਸਟਾਰ ਦੀ ਫਿਲਮ ਨਹੀਂ ਹੈਗੀ ਜਾਂ ਸੋ ਕਾਲਡ ਓਡੀ ਵੱਡੀ ਫਿਲਮ ਨਹੀਂ ਹੈਗੀ ਤੇ ਸਾਡੀ ਫਿਲਮ ਬਹੁਤ ਵੱਡੀ ਹੈ, ਇਸ ਕਰਕੇ ਅਸੀਂ ਆ ਜਾਵਾਂਗੇ ਤਾਂ ਸਾਨੂੰ ਫਰਕ ਕੋਈ ਨਹੀਂ ਪੈਂਦਾ।
ਮੈਂ ਕਿਸੇ ਫਿਲਮ ਨੂੰ ਛੋਟੀ ਵੱਡੀ ਨਹੀਂ ਕਹਿੰਦਾ, ਮੈਂ ਆਪਣੀ ਫਿਲਮ ਨੂੰ ਛੋਟੀ ਨਹੀਂ ਕਹਿੰਦਾ, ਮੈਂ ਆਪਣੀ ਫਿਲਮ ਨੂੰ ਕਹਿੰਦਾ ਵੀ ਜ਼ਰੂਰੀ ਫਿਲਮ ਆ ਸਾਡੀ, ਜ਼ਰੂਰੀ ਟੌਪਿਕ ਦੀ ਫਿਲਮ ਆ ਸਾਡੀ, ਸੋਸ਼ਲ ਰੈਲੇਵੈਂਸ ਦੀ ਫਿਲਮ ਆ ਸਾਡੀ। ਘੱਟੋ ਘੱਟ ਇਸ ਚੀਜ਼ ਨੂੰ ਹੀ ਦੇਖ ਲੈਂਦੇ ਆਪਾਂ। ਕਿਉਂ ਆਪਾਂ ਪੰਜਾਬੀ ਪੰਜਾਬੀ ਆਪਸ 'ਚ ਭਿੜਨ ਲੱਗੇ ਆ? ਕਿਉਂ ਭਿੜਨ ਲੱਗੇ ਆ ਆਪਾਂ? ਜੇ 14 ਮਾਰਚ ਨੂੰ ਸਾਡੀ ਫਿਲਮ ਆਉਂਦੀ, 21 ਮਾਰਚ ਨੂੰ ਤੁਹਾਡੀ ਫਿਲਮ ਆਉਂਦੀ, ਇੱਕ ਹਫ਼ਤਾ ਸਾਨੂੰ ਈਜ਼ੀ ਮਿਲਣਾ ਸੀ, ਇੱਕ ਹਫ਼ਤਾ ਤੁਹਾਨੂੰ ਈਜ਼ੀ ਮਿਲਣਾ ਸੀ, ਸਾਰਾ ਕੁਝ ਠੀਕ ਸੀ। ਕੀ ਪ੍ਰੋਬਲਮ ਸੀ? ਕੋਈ ਪ੍ਰੋਬਲਮ ਨਹੀਂ ਸੀ। ਈਵਨ 28 ਮਾਰਚ ਨੂੰ ਕੋਈ ਪੰਜਾਬੀ ਫਿਲਮ ਨਹੀਂ ਆ ਰਹੀ, ਸਾਡੇ ਤੋਂ ਇੱਕ ਹਫ਼ਤਾ ਪਹਿਲਾਂ ਕੋਈ ਪੰਜਾਬੀ ਫਿਲਮ ਨਹੀਂ ਆ ਰਹੀ। ਜੇ 21 ਤੋਂ ਪ੍ਰੀਪੋਨ ਹੀ ਕਰਨੀ ਸੀ, 7 ਨੂੰ ਕਰ ਲੈਂਦੇ, ਸਾਡੇ ਤੋਂ ਇੱਕ ਹਫ਼ਤਾ ਪਹਿਲਾਂ ਕਰ ਲੈਂਦੇ। ਪਰ ਨਹੀਂ, ਮਾਰਚ ਦੇ ਵਿੱਚ ਕੱਲ੍ਹ ਤੱਕ ਦੀ ਡੇਟ ਦੇ ਵਿੱਚ ਸਿਰਫ ਇੱਕ ਪੰਜਾਬੀ ਫਿਲਮ ਅਨਾਉਂਸਡ ਸੀ, ਉਹ ਆਪਣੀ 14 ਮਾਰਚ। ਪਰ ਹੁਣ ਦੋ ਅਨਾਉਂਸਡ ਨੇ। ਮੁਬਾਰਕਾਂ, ਬਹੁਤ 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 ਵਧਾਈਆਂ। ਪਰ ਮੈਂ ਇੱਕ ਚੀਜ਼ ਹੁਣ ਕਹਿਣੀ ਚਾਹੂੰਗਾ ਕਿ ਪਿਛਲੀ ਵਾਰੀ ਅਸੀਂ ਡੇਟ ਪੋਸਟਪੋਨ ਕਰ ਲਈ ਸੀ, ਇਸ ਵਾਰੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ, ਆਪਣੇ ਆਪ ਤੇ ਵਿਸ਼ਵਾਸ ਕਰਕੇ ਹੁਣ ਅਸੀਂ ਡਟਾਂਗੇ। ਹੁਣ ਅਸੀਂ ਡੇਟ ਚੇਂਜ ਨਹੀਂ ਕਰਾਂਗੇ। 6 ਈਚ 14 ਮਾਰਚ ਨੂੰ ਹੀ ਆਊਗੀ। ਜੇ ਇਹ ਲੜਾਈ ਆ, ਜੇ ਇਹ ਜੰਗ ਆ ਤਾਂ ਅਸੀਂ ਲੜਾਂਗੇ। ਇਹ ਬੜੀ ਸ਼ਰਮਸਾਰ ਗੱਲ ਆ ਵੀ ਇੱਕ ਪੰਜਾਬੀ ਇੱਕ ਪੰਜਾਬੀ ਨਾਲ ਲੜਾਈ ਦੀ ਗੱਲ ਕਰ ਰਿਹਾ। ਮੈਂ ਉਸ ਤਰੀਕੇ ਦੀ ਲੜਾਈ ਦੀ ਗੱਲ ਨਹੀਂ ਕਰ ਰਿਹਾ। ਮੈਨੂੰ ਕਿਸੇ ਕਿਸਮ ਦੀ ਕੰਟਰੋਵਰਸੀ ਨਹੀਂ ਚਾਹੀਦੀ। ਮੈਂ ਕੋਈ ਕੰਟਰੋਵਰਸੀ ਨਹੀਂ ਕਰਨੀ, ਮੈਂ ਕੋਈ ਗਾਲੀ ਗਲੋਚ ਨਹੀਂ ਕਰਨਾ। ਮੈਂ ਇਹ ਨਹੀਂ ਚਾਹੁੰਦਾ ਵੀ ਤੁਸੀਂ ਜਿਹੜੇ ਦੇਖ ਰਹੇ ਹੋ ਜਾਂ ਜਿਹੜੇ ਲੋਕ ਨੇ ਉਹ ਮੇਰੇ ਤੇ ਤਰਸ ਖਾਣ, ਨਹੀਂ ਵੀ ਇਹ ਵਿਚਾਰਾ, ਇਹਦੇ ਨਾਲ ਵਿਚਾਰੇ ਨਾਲ ਧੱਕਾ ਹੋਇਆ, ਵੱਡੀ ਫਿਲਮ ਆ ਗਈ। ਮੈਂ ਪਰਸਨਲੀ ਉਹ ਚੀਜ਼ ਨੂੰ ਪਸੰਦ ਹੀ ਨਹੀਂ ਕਰਦਾ। ਅਸੀਂ ਜੂਝਣ ਵਾਲੇ ਲੋਕ ਹਾਂ, ਅਸੀਂ ਜੂਝਾਂਗੇ, ਕੋਈ ਚੱਕਰ ਨਹੀਂ। ਜੇ ਪ੍ਰਮਾਤਮਾ ਦੀ ਮਰਜ਼ੀ ਹੋਈ ਨਾ, ਜੇ ਪ੍ਰਮਾਤਮਾ ਨੇ ਚਾਹਿਆ ਤਾਂ ਅਸੀਂ ਡਟਾਂਗੇ। ਮੈਨੂੰ ਤੁਹਾਡੀ ਸਿੰਪਥੀ ਨਹੀਂ ਚਾਹੀਦੀ, ਮੈਨੂੰ ਤੁਹਾਡਾ ਸਾਥ ਚਾਹੀਦਾ ਇਸ ਵਾਰੀ, ਤੇ ਉਹ ਹਰ ਹਾਲਤ 'ਚ ਚਾਹੀਦਾ। ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਕਰਨਾ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਆ, ਤੇ ਮੇਰਾ ਇਹ ਹਰ ਵਾਰ ਬਾਰ-ਬਾਰ ਇਹ ਗੱਲ ਦੁਬਾਰਾ ਕਹਿਣ ਦਾ ਮਤਲਬ ਇਹ ਕਾਰਨ ਇਸ ਕਰਕੇ ਆ, ਇਹ ਕਿਹੜੀ ਪੰਜਾਬੀ ਸਿਨੇਮੇ ਦੀ ਕਾਨੂੰਨ ਦੀ ਕਿਹੜੀ ਕਿਤਾਬ ਦੇ ਵਿੱਚ ਇਹ ਚੀਜ਼ ਲਿਖੀ ਹੋਈ ਆ ਕਿ ਜੇ ਕਿਸੇ ਫਿਲਮ ਤੇ 15, 20 ਕਰੋੜ, 25 ਕਰੋੜ ਲੱਗਿਆ, ਉਹੀ ਫਿਲਮ 50 ਕਰੋੜ ਜਾਂ 100 ਕਰੋੜ ਦਾ ਬਿਜ਼ਨਸ ਕਰ ਸਕੂਗੀ? ਕਰੇ ਜੀ ਸਦਕੇ ਕਰੇ, 200 ਕਰੋੜ ਦਾ ਕਰੇ, ਮੈਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਨਾਲ ਆ। ਪਰ ਇਹ ਕਿੱਥੇ ਲਿਖਿਆ ਵੀ ਜਦੋਂ ਕੋਈ ਅੰਡਰ ਬਜਟ ਫਿਲਮ ਬਣਦੀ ਆ, ਜਦੋਂ ਕੋਈ ਵਿਸ਼ੇ ਤੇ ਫਿਲਮ ਬਣਦੀ ਆ, ਜਦੋਂ ਕੋਈ ਰੀਅਲਿਸਟਿਕ ਫਿਲਮ ਬਣਦੀ ਆ, ਤੁਸੀਂ ਲੋਕ ਉਸ ਫਿਲਮ ਨੂੰ 50 ਕਰੋੜ ਦਾ ਬਿਜ਼ਨਸ ਨਹੀਂ ਦੇ ਸਕਦੇ? ਇਹ ਕਿੱਥੇ ਲਿਖਿਆ ਹੋਇਆ? ਕਿਉਂ ਨਹੀਂ ਦੇ ਸਕਦੇ ਆਪਾਂ? ਕਿਉਂ ਨਹੀਂ ਕਰ ਸਕਦੇ? ਮੈਨੂੰ ਜਵਾਬ ਦਿਓ ਇਸ ਗੱਲ ਦਾ।
ਜੇ ਸਾਡੀ ਫਿਲਮ ਅੰਡਰ ਬਜਟ ਬਣੀ ਹੋਈ ਫਿਲਮ, ਘੱਟ ਬਜਟ ਦੀ ਬਣੀ ਹੋਈ ਫਿਲਮ ਜੇ 50 ਕਰੋੜ, 100 ਕਰੋੜ ਦਾ ਬਿਜ਼ਨਸ ਕਰੂਗੀ, ਸਾਡੇ ਵਰਗਿਆਂ ਨੂੰ, ਹੋਰਾਂ ਨੂੰ ਕਿੰਨਾ ਹੌਸਲਾ ਮਿਲੂਗਾ? ਸਾਡੇ ਵਰਗੇ ਨਵੇਂ ਫਿਲਮ ਮੇਕਰਸ ਜਿਹੜੇ ਐਕਸਪੈਰੀਮੈਂਟ ਕਰਨਾ ਚਾਹੁੰਦੇ ਆ, ਜਿਨ੍ਹਾਂ ਕੋਲ ਸੱਚੀ ਵਿਸ਼ੇ ਹੈਗੇ, ਮੈਂ ਜਾਣਦਾ ਲੋਕਾਂ ਨੂੰ, ਸਾਡੇ ਕੋਲ ਵੀ ਹੈਗੇ, ਹੋਰਾਂ ਕੋਲ ਵੀ ਹੈਗੇ ਆ, ਉਹ ਬੰਦਿਸ਼ 'ਚ ਨੇ, ਬੰਨ੍ਹੇ ਜਾਂਦੇ ਆ ਉਸੇ ਵਕਤ। ਕਿਉਂ ਨਹੀਂ ਕਰ ਸਕਦੇ ਅਸੀਂ? ਜੇ ਸਾਡੇ ਵਰਗੀਆਂ ਫਿਲਮਾਂ, ਇਦਾਂ ਦੇ ਵਿਸ਼ਿਆਂ ਤੇ ਫਿਲਮਾਂ ਬਣੀਆਂ ਹੋਈਆਂ 50 ਕਰੋੜ, 100 ਕਰੋੜ ਕਰਨਗੀਆਂ, ਤਾਂ ਜਿਹੜੇ ਵੱਡੇ ਫਿਲਮ ਮੇਕਰ ਨੇ, ਜਿਹੜੇ ਸਾਡੇ ਸੀਨੀਅਰ ਨੇ, ਵੱਡੇ ਰਿਸਪੈਕਟੇਬਲ ਪ੍ਰੋਡਕਸ਼ਨ ਹਾਊਸ ਨੇ, ਫਿਰ ਉਹ ਵੀ ਤਾਂ ਸਾਡੇ ਤੇ ਵਿਸ਼ਵਾਸ ਕਰਨਗੇ ਨਾ ਕਿ ਹਾਂ ਯਾਰ, ਇਹ ਨਵੇਂ ਮੁੰਡੇ ਆਏ ਸੀ, ਨਵੀਂ ਟੀਮ ਆਈ ਸੀ, ਇਹਨਾਂ ਨੇ ਇੱਕ ਰੀਅਲਿਸਟਿਕ ਸਬਜੈਕਟ ਤੇ ਫਿਲਮ ਬਣਾਈ ਤੇ ਉਹ ਫਿਲਮ ਨੇ ਇੰਨਾ ਬਿਜ਼ਨਸ ਕੀਤਾ। ਪਤਾ ਤੁਹਾਨੂੰ ਇੱਕ ਮੈਂ ਗੱਲ ਦੱਸਾਂ, ਤੁਣਕਾ ਤੁਣਕਾ ਫਿਲਮ ਆਈ ਸੀ, ਆਪਣੀ ਪਹਿਲੀ ਫਿਲਮ ਸੀ, ਉਹ ਫਿਲਮ ਨੂੰ ਤੁਸੀਂ ਹੁੰਗਾਰਾ ਦਿੱਤਾ ਸੀ, ਮੈਂ ਸਤਿਕਾਰ ਕਰਦਾ ਉਸ ਗੱਲ ਦਾ। ਤੁਸੀਂ ਫਿਲਮ ਨੂੰ ਹੁੰਗਾਰਾ ਦਿੱਤਾ ਸੀ, ਹਾਂ, ਉਸ ਫਿਲਮ ਨੇ ਬਾਕਸ ਆਫਿਸ ਤੇ ਪੈਸੇ ਕਮਾਏ ਸੀ, ਹਾਂ ਕਮਾਏ ਸੀ। ਪਰ ਤੁਹਾਨੂੰ ਇੱਕ ਗੱਲ ਦੱਸਦਾ, 5-4 ਸਾਲ ਹੋ ਗਏ ਉਸ ਫਿਲਮ ਆਈ ਨੂੰ, ਅੱਜ ਤੱਕ ਮੈਨੂੰ ਕਈ ਥਾਵਾਂ ਤੇ ਉਸ ਚੀਜ਼ ਦਾ ਸਪਸ਼ਟੀਕਰਨ ਦੇਣਾ ਪੈਂਦਾ ਵੀ ਹਾਂ, ਜੇ ਕੋਈ ਮੈਨੂੰ ਪੁੱਛਦਾ ਨਾ ਵੀ ਬਾਈ ਫਿਲਮ ਤੇਰੀ ਬਹੁਤ ਵਧੀਆ ਸੀ, ਫਿਲਮ ਨੇ ਪੈਸੇ ਕਮਾਏ ਸੀ, ਮੈਨੂੰ ਕਹਿਣਾ ਪੈਂਦਾ, ਮੈਨੂੰ ਦੱਸਣਾ ਪੈਂਦਾ ਵੀ ਹਾਂ ਵੀਰੇ ਕਮਾਏ ਸੀ। ਪਤਾ ਕਿਉਂ? ਕਿਉਂਕਿ ਉਸ ਫਿਲਮ ਨੇ ਓਡੀ ਕਮਾਈ ਨਹੀਂ ਕੀਤੀ। ਕੋਵਿਡ ਵੀ ਇੱਕ ਕਾਰਨ ਸੀ, ਮੰਨ ਲਈ ਗੱਲ, ਪਰ ਆਪਾਂ ਸਾਰੇ, ਆਪਾਂ ਮਿਲ ਕੇ ਤੁਣਕਾ ਤੁਣਕਾ ਫਿਲਮ ਦੇ ਥਰੂ ਇਹ ਸਾਬਤ ਤਾਂ ਕਰ ਸਕੇ ਵੀ ਹਾਂ, ਇੱਕ ਨਵੀਂ ਟੀਮ ਆਈ ਸੀ, ਨਵੀਂ ਟੀਮ ਨੇ ਬਹੁਤ ਵਧੀਆ ਫਿਲਮ ਬਣਾਈ ਤੇ ਉਸ ਫਿਲਮ ਨੂੰ ਬੜੀ ਐਪਰੀਸੀਏਸ਼ਨ ਮਿਲੀ। ਮੈਂ ਮੰਨਦਾ ਆਪਾਂ ਇਕੱਠੇ ਆ, ਇਹ ਚੀਜ਼ ਆਪਾਂ ਸਾਬਤ ਕੀਤੀ ਆ। ਪਰ ਆਪਾਂ ਨਾ ਇੱਕ ਚੀਜ਼ 'ਚ ਆਪਣੇ ਕਮੀ ਰਹਿ ਗਈ, ਆਪਾਂ ਉਸ ਫਿਲਮ ਨੂੰ 15, 20, 25, 50 ਕਰੋੜ ਦਾ ਬਿਜ਼ਨਸ ਨਹੀਂ ਦੇ ਸਕੇ, ਜਿਹਦੇ ਕਰਕੇ ਉਹ ਫਿਲਮ ਐਗਜ਼ਾਮਪਲ ਨਹੀਂ ਬਣ ਸਕੀ। ਉਸ ਤੋਂ ਬਾਅਦ ਮੋਟੀਵੇਸ਼ਨਲ ਫਿਲਮ ਬਣੀ ਕੋਈ? ਬੈਚ 2013 ਅਸੀਂ ਵੀ ਬਣਾਈ, ਨਹੀਂ ਗਏ ਤੁਸੀਂ ਦੇਖਣ। ਉਹ ਜਿਹੜਾ ਕਿਸੇ ਦੇ ਦਿਮਾਗ 'ਚ ਸ਼ਾਇਦ ਚੱਲਦਾ ਵੀ ਹੋਊ ਫਿਲਮ ਮੇਕਰ ਦੇ ਵੀ ਯਾਰ ਇਹ ਉਹ ਤੁਣਕਾ ਤੁਣਕਾ ਚੱਲੀ ਸੀਗੀ, ਉਹਨਾਂ ਦੇ ਦਿਮਾਗ 'ਚ ਫਿਰ ਇਹ ਗੱਲ ਆ ਗਈ ਵੀ ਨਹੀਂ ਯਾਰ, ਇਹਨਾਂ ਦਾ ਸ਼ਾਇਦ ਤੁੱਕਾ ਚੱਲ ਗਿਆ, ਦੂਜੀ ਫਿਲਮ ਨਹੀਂ ਚੱਲੀ, ਕੱਟ ਕਰੋ ਯਾਰ ਇਹ ਜੌਨਰ ਜਾਂ ਇਹ ਰੀਅਲਿਸਟਿਕ ਸਬਜੈਕਟਸ ਕੱਟ ਕਰੋ, ਆਪਾਂ ਜੋ ਬਣਾ ਰਹੇ ਹਾਂ ਬਣਾਓ। ਪੰਜਾਬੀ ਸਿਨੇਮਾ ਇਸ ਵਕਤ ਟ੍ਰਾਂਜੀਸ਼ਨਲ ਫੇਜ਼ ਦੇ ਵਿੱਚ ਆ, ਆਪਾਂ ਬਹੁਤ ਵਧੀਆ ਫੇਜ਼ ਦੇ ਵਿੱਚ ਆ, ਟ੍ਰਾਂਜੀਸ਼ਨਲ ਫੇਜ਼ ਦੇ ਵਿੱਚ ਆ, ਆਪਾਂ ਬਹੁਤ ਵੱਡੇ ਹੋ ਸਕਦੇ ਆ। ਪਰ ਬਹੁਤ ਵੱਡਾ ਹੋਣ ਲਈ ਅਸੀਂ ਕਿੱਥੋਂ ਹੁਣ 15, 20, 25 ਕਰੋੜ ਦਾ ਬਜਟ ਅਸੀਂ ਕਿੱਥੋਂ ਲਾ ਲਈਏ? ਅਸੀਂ ਵੀ ਚਾਹੁੰਦੇ ਆ ਵੀ ਅਸੀਂ ਬਹੁਤ ਵੱਡੇ ਕਨਸੈਪਟਸ ਤੇ ਕੰਮ ਕਰੀਏ, ਪਰ ਅਸੀਂ ਕਿੱਥੋਂ ਲਾ ਲਈਏ? ਮੈਂ ਤੁਹਾਡੇ ਨਾਲ ਇਹ ਵੀ ਵਾਅਦਾ ਕਰਦਾ, ਜੇ ਸਾਡੀ ਫਿਲਮ ਪੈਸਾ ਕਮਾਉਂਦੀ ਆ, 50, 100 ਕਰੋੜ ਕਰਦੀ ਆ, ਮੈਂ ਤੁਹਾਨੂੰ ਗਿਣਤੀ ਦੀਆਂ ਪੰਜ ਫਿਲਮਾਂ ਦਊਂਗਾ ਆਪਣੇ ਪ੍ਰੋਡਕਸ਼ਨ ਹਾਊਸ ਦੇ ਵਿੱਚ, ਜਿਹਦੇ 'ਚ ਮੈਂ ਹੀਰੋ ਨਹੀਂ ਹੋਊਂਗਾ, ਮੈਂ ਆਰਟਿਸਟ ਹੋਊਂਗਾ ਹੀ ਨਹੀਂ, ਨਵੀਂ ਟੀਮ ਹੋਊਗੀ। ਮੇਰਾ ਵਾਅਦਾ ਤੁਹਾਡੇ ਨਾਲ, ਲਿਖ ਕੇ ਲੈ ਲਓ। ਜੇ ਨਹੀਂ ਕਰੂੰਗਾ ਤਾਂ ਜੋ ਮਰਜ਼ੀ, ਜਿੱਥੇ ਮਰਜ਼ੀ। ਮੇਰੀ ਸੁਪਰਵਿਜ਼ਨ ਦੇ ਵਿੱਚ ਮੇਰੀ ਟੀਮ ਹੈਲਪ ਕਰੂਗੀ, ਨਵੀਆਂ ਟੀਮਾਂ ਨੂੰ ਮੌਕਾ ਦੇਵਾਂਗੇ, ਪਰ ਸਾਡੇ ਕੋਲ ਉਨੀ ਬੈਕਿੰਗ ਤਾਂ ਹੋਵੇ। ਜੇ ਸਾਨੂੰ ਕੋਈ ਬੈਕਿੰਗ ਨਹੀਂ ਕਰ ਸਕਦਾ ਤੇ ਉਹ ਕਿਸੇ ਦੀ ਗਲਤੀ ਨਹੀਂ, ਕਿਸੇ ਪ੍ਰੋਡਕਸ਼ਨ ਹਾਊਸ ਦੀ ਗਲਤੀ ਨਹੀਂ ਜੇ ਸਾਡੇ ਮਗਰ ਨਹੀਂ ਖੜਦੇ ਮੁੜ ਕੇ। ਚਲੋ ਮੈਂ ਗੱਲ ਬਾਹਲੀ ਲੰਬੀ ਨਹੀਂ ਕਰਦਾ।
ਕੋਈ ਲੜਾਈ ਝਗੜੇ ਵਾਲਾ, ਕੋਈ ਨੈਗੇਟਿਵ, ਕੋਈ ਹੇਟ ਵਾਲਾ ਮਾਹੌਲ ਮੈਂ ਬਣਾਉਣਾ ਨਹੀਂ, ਮੈਨੂੰ ਪਸੰਦ ਨਹੀਂ, ਨਾ ਮੈਂ ਚਾਹੁੰਦਾ ਵੀ ਤੁਸੀਂ ਬਣਾਓ। ਮੈਂ ਬਿਲਕੁਲ ਨਹੀਂ ਇਹ ਚੀਜ਼ ਚਾਹੁੰਦਾ। ਉਹ ਵੀ ਸਾਡੇ ਆਪਣੇ ਨੇ, ਪੰਜਾਬੀ ਨੇ, ਪਰ ਸਾਡੇ ਪੰਜਾਬੀ ਕਿਉਂ ਕਿਸੇ ਤੀਸਰੇ ਬੰਦੇ ਦੇ ਕਾਰਨ, ਜਦੋਂ ਕੋਈ ਤੀਜਾ ਬੰਦਾ ਆ ਕੇ, ਕੋਈ ਬਾਹਰਲਾ ਬੰਦਾ ਆ ਕੇ ਕਹਿ ਦਿੰਦਾ ਵੀ ਯਾਰ ਤੂੰ ਵੱਡਾ ਪੰਜਾਬੀ ਆ, ਯਾਰ ਤੂੰ ਵੱਡਾ ਫਿਲਮ ਮੇਕਰ ਆ, ਉਹ ਫਿਲਮ ਮੇਕਰ ਤੇਰੇ ਮੂਹਰੇ ਕੀ ਆ ਜਾਂ ਉਹ ਫਿਲਮ ਤੇਰੇ ਮੂਹਰੇ ਕੀ ਆ, ਤੇ ਅਸੀਂ ਮੰਨ ਲੈਂਦੇ ਆ ਵੀ ਹਾਂ ਯਾਰ ਗੱਲ ਸਹੀ ਆ। ਸਾਨੂੰ ਕਿਉਂ ਲੋੜ ਪੈ ਗਈ ਯਾਰ? ਜਦੋਂ ਪਿਛਲੇ ਸਾਲ ਅਸੀਂ ਅਨਾਉਂਸ ਕੀਤੀ ਸੀ, ਉਦੋਂ ਜੁਲਾਈ ਮਹੀਨੇ ਦੇ ਵਿੱਚ, ਮੈਂ ਮੰਨਦਾ ਡੇਟਾਂ ਹੈ ਨਹੀਂ ਸੀ, ਫਸ ਗਏ ਆ ਕੇ। ਇੱਕ ਫਿਲਮ ਵਾਲਿਆਂ ਨਾਲ ਤਾਂ ਮੇਰੀ ਗੱਲ ਹੋਈ, ਉਹਨਾਂ ਨੇ ਮੈਨੂੰ ਇਹ ਤੱਕ ਕਿਹਾ ਵੀ ਬਾਈ ਸਾਡੀ ਮਜਬੂਰੀ ਸੀ, ਅਸੀਂ ਹੋਰ ਅੱਗੇ ਨਹੀਂ ਜਾ ਸਕਦੇ। ਮੰਨ ਲਈ ਗੱਲ ਯਾਰ, ਉਦੋਂ ਮੰਨ ਲਈ ਗੱਲ, ਮੰਨ ਲਈ। ਹੁਣ ਕਿਉਂ ਮੰਨੀਏ? ਹੁਣ ਕਿਵੇਂ ਮੰਨ ਲਈਏ? ਜਦੋਂ 21 ਮਾਰਚ ਅੱਜ ਵੀ ਵਿਹਲੀ ਆ, ਇਸ ਵਕਤ ਵੀ ਵਿਹਲੀ ਆ, ਇਸ ਵਕਤ ਵੀ 21 ਮਾਰਚ ਨੂੰ ਕੋਈ ਪੰਜਾਬੀ ਫਿਲਮ ਨਹੀਂ ਆ ਰਹੀ, ਫਿਰ 14 ਮਾਰਚ ਹੀ ਕਿਉਂ? ਪਰ 14 ਮਾਰਚ ਨੂੰ 6 ਚ ਆਊਗੀ। ਇਹ ਸਿਰ ਧੜ ਦੀ ਬਾਜੀ ਆ, ਹੁਣ ਅਸੀਂ ਲਾਵਾਂਗੇ। ਹੁਣ ਆਰ ਹੋਊਗਾ ਜਾਂ ਪਾਰ ਹੋਊਗਾ। ਜਿੱਥੇ ਸਾਡੇ ਤੇ ਸ਼ਾਇਦ ਕਦੇ ਇਹ ਤੋਹਮਤ ਲੱਗੀ ਸੀ ਵੀ ਇਹ ਤਾਂ ਇਕੱਲੇ ਆਏ ਸੀ, ਇਹ ਇਕੱਲੇ ਖੇਡੇ ਤੇ ਇਕੱਲੇ ਜਿੱਤੇ। ਚਲੋ ਐਤਕੀ ਇਦਾਂ ਖੇਡਦੇ ਆਂ, ਐਤਕੀ ਇਦਾਂ ਹੀ ਖੇਡਦੇ ਆਂ, ਐਤਕੀ ਇਦਾਂ ਹੀ ਲੜਦੇ ਆਂ, ਮੈਦਾਨ 'ਚ ਆਉਂਦੇ ਆਂ, ਆਹਮੋ ਸਾਹਮਣੇ ਆਉਂਦੇ ਆਂ। ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਕੋਈ ਨੈਗੇਟਿਵਿਟੀ ਨਹੀਂ, ਕੋਈ ਹੇਟ ਨਹੀਂ, ਕੁਛ ਨਹੀਂ। ਪਰ ਅਸੀਂ ਜੂਝਾਂਗੇ, ਅਸੀਂ ਲੜਾਂਗੇ। ਜੇ ਅਸੀਂ ਇੰਨੇ ਜੋਗੇ ਹੈਗੇ ਆ ਵੀ ਸਾਨੂੰ ਸਾਡੇ ਪ੍ਰੋਡਕਟ ਤੇ ਦਮ ਹੈਗਾ, ਸਾਡੇ ਕੰਟੈਂਟ 'ਚ ਦਮ ਹੈਗਾ, ਤਾਂ ਅਸੀਂ ਲੜਾਂਗੇ, ਪਿੱਛੇ ਨਹੀਂ ਹਟਾਂਗੇ ਅਸੀਂ। ਬਸ ਇਹ ਮੇਰੀ ਕਮਿਟਮੈਂਟ ਆ ਆਪਣੇ ਆਪ ਨਾਲ ਵੀ, ਇਹ ਮੇਰੀ ਕਮਿਟਮੈਂਟ ਆ ਤੁਹਾਡੇ ਸਾਰਿਆਂ ਨਾਲ ਵੀ, ਸਾਰੇ ਕੰਟੈਂਟ ਵਾਲਿਆਂ ਨਾਲ ਵੀ। ਇਹ ਮੇਰੀ ਕਮਿਟਮੈਂਟ ਆ। ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਇਹਦੇ 'ਚ ਬਸ ਤੁਹਾਡਾ ਸਾਥ ਚਾਹੀਦਾ, ਮੈਂ ਹੋਰ ਕੁਛ ਨਹੀਂ ਕਰ ਸਕਦਾ। ਮੈਂ ਟੀਜ਼ਰ ਰਿਲੀਜ਼ ਕਰ ਚੁੱਕਿਆ, ਟੀਜ਼ਰ ਤੁਸੀਂ ਦੇਖ ਚੁੱਕੇ ਹੋ, ਤੁਸੀਂ ਐਪਰੀਸ਼ੀਏਟ ਕੀਤਾ, ਬਹੁਤ ਬਹੁਤ ਸਤਿਕਾਰ, ਬਹੁਤ ਪਿਆਰ, ਬਹੁਤ ਜ਼ਿਆਦਾ thank you ਤੁਹਾਡਾ ਸਾਰਿਆਂ ਦਾ। ਪਰ ਇਹ ਫਿਲਮ ਨੂੰ ਵੱਡੀ ਕਰਨਾ ਤੁਸੀਂ ਹੁਣ, ਇਸ ਫਿਲਮ ਦੇ ਮੇਕਰਸ ਨੂੰ ਵੱਡਾ ਕਰਨਾ ਤੁਸੀਂ, ਮੈਨੂੰ ਵੱਡਾ ਨਹੀਂ ਕਰਨਾ, ਇਸ ਕੰਟੈਂਟ ਨੂੰ ਵੱਡਾ ਕਰਨਾ ਤੁਸੀਂ, ਬਾਕਸ ਆਫਿਸ ਤੇ ਵੱਡਾ ਕਰਨਾ ਤੁਸੀਂ। ਤੁਹਾਨੂੰ ਪਤਾ ਹੈ ਤੁਸੀਂ ਕਿਵੇਂ ਕਰਨਾ, ਮੈਨੂੰ ਨਹੀਂ ਪਤਾ, ਇਹ ਤੁਸੀਂ ਜਾਣਦੇ ਹੋ। ਮੈਂ ਕੋਈ ਪੋਲੀਟੀਸ਼ੀਅਨ ਨਹੀਂ ਹੈਗਾ ਵੀ ਮੈਂ ਹੁਣ ਘਰ ਘਰ ਜਾ ਕੇ ਮੈਨੂੰ ਵੋਟ ਪਾਓ, ਮੈਨੂੰ ਵੋਟ ਪਾਓ, ਮੈਨੂੰ ਵੋਟ ਪਾਓ। ਪਰ ਮੈਂ ਉਹ ਜਿਹੜੇ ਪੋਲੀਟੀਸ਼ੀਅਨ ਇੱਕ ਗੱਲ ਕਹਿੰਦੇ ਹੁੰਦੇ ਨਾ ਵੀ ਮੇਰੇ ਪੁਰਾਣੇ ਕੰਮਾਂ ਨੂੰ ਦੇਖ ਕੇ ਮੈਨੂੰ ਵੋਟ ਪਾਓ, ਮੈਂ ਇੰਨੀ ਗੱਲ ਤਾਂ ਮੈਂ ਕਹਿ ਹੀ ਸਕਦਾ। 9.5 ਸਾਲ ਹੋ ਗਏ ਮੈਨੂੰ ਇਸ ਇੰਡਸਟਰੀ ਦੇ ਵਿੱਚ, ਮੈਂ ਬੋਲਿਆ ਨਹੀਂ ਕਦੇ, ਮੈਂ ਕਿਸੇ ਕੰਟਰੋਵਰਸੀ ਤੇ ਨਹੀਂ ਬੋਲਿਆ, ਮੈਂ ਕਿਸੇ ਹੋਰ ਚੀਜ਼ ਤੇ ਨਹੀਂ ਬੋਲਿਆ। ਅੱਜ ਵੀ ਮੈਂ ਜੇ ਬੋਲ ਰਿਹਾ, ਮੈਂ ਆਪਣੇ ਹੱਕ ਦੀ ਗੱਲ ਕਰ ਰਿਹਾ, ਮੈਂ ਕਿਸੇ ਦੇ ਖਿਲਾਫ ਨਹੀਂ ਬੋਲ ਰਿਹਾ। ਮੈਂ ਅੱਜ ਵੀ ਕਹਿਣਾ, ਮੈਂ ਹੁਣ ਵੀ ਕਹਿਣਾ, ਕੋਈ ਹੇਟ ਨਹੀਂ, ਕੋਈ ਨੈਗੇਟਿਵਿਟੀ ਨਹੀਂ, ਪਰ ਮੈਂ ਜਿਹੜੀ ਗੱਲ ਕਹਿਣੀ ਆ, ਮੈਨੂੰ ਦਿਲੋਂ ਲੱਗਿਆ, ਜੇ ਮੈਨੂੰ ਦਿਲੋਂ ਮਹਿਸੂਸ ਹੋਇਆ, ਮੈਂ ਤਾਂ ਕਹਿ ਰਿਹਾ। ਤੇ ਮੈਂ ਇਹ ਕਹਿ ਰਿਹਾ ਵੀ ਅਸੀਂ ਲੜਾਂਗੇ, ਖੜਾਂਗੇ ਅਸੀਂ, ਸਾਡੇ ਨਾਲ ਕਿੰਨੇ ਬੰਦੇ ਖੜ੍ਹਦੇ ਆ ਉਹ ਸਮਾਂ ਦੱਸੂਗਾ, ਪਰ ਅਸੀਂ ਖੜਾਂਗੇ ਇਸ ਵਾਰ। ਇਸ ਵਾਰੀ ਪਿੱਛੇ ਨਹੀਂ ਹਟਣਾ ਅਸੀਂ। ਬੁਲੰਦੀਆਂ ਮੇਰੇ ਗਾਣੇ ਦੀਆਂ ਨਾ ਲਾਈਨਾਂ ਨੇ, ਸ਼ਾਇਦ ਤੁਸੀਂ ਸੁਣੀਆਂ ਹੋਣ, ਵੀ ਬੜਾ ਜ਼ੋਰ ਲੋਕਾਂ ਨੇ ਲਾਉਣਾ ਤੁਹਾਨੂੰ ਖੁੱਡੇ ਲਾਉਣ ਲਈ, ਹਿੰਮਤ ਨਾ ਛੱਡਿਓ, ਆਪਣੀ ਜਗ੍ਹਾ ਤੇ ਖੜ੍ਹੇ ਰਹੋ। ਇੱਕ ਖੁਦ ਤੇ ਰੱਖ ਵਿਸ਼ਵਾਸ ਤੇ ਦੂਜਾ ਰੱਬ ਨੂੰ ਭੁੱਲਿਓ ਨਾ, ਜੋ ਖੁਦ ਨਾਲ ਕੀਤਾ ਵਾਅਦਾ ਉਹ ਤੇ ਅੜੇ ਰਹੋ। ਉਹ ਗਾਣੇ ਦੀਆਂ ਲਾਈਨਾਂ ਸੱਚ ਕਰਾਂਗੇ ਹੁਣ, ਖੜਾਂਗੇ, ਖੜਾਂਗੇ। ਅਫਸੋਸ ਆ ਬਸ ਵੀ ਇੱਕ ਪੰਜਾਬੀ ਨੂੰ ਦੂਜੇ ਪੰਜਾਬੀ ਦੇ ਖਿਲਾਫ ਖੜ੍ਹਨਾ ਪੈ ਰਿਹਾ, ਇਹੀ ਅਫਸੋਸ ਆ। ਅਸੀਂ ਖੜ੍ਹਦੇ ਕਿਸੇ ਹੋਰ ਦੇ ਖਿਲਾਫ ਖੜ੍ਹਦੇ, ਬਾਹਰਲੇ ਦੇ ਖਿਲਾਫ ਖੜ੍ਹਦੇ, ਹਿੱਕ ਠੋਕ ਕੇ ਖੜ੍ਹਦੇ, ਪਰ ਸਾਨੂੰ ਬਾਹਰਲੇ ਬੰਦੇ ਨੇ ਆਪਣਿਆਂ ਦੇ ਖਿਲਾਫ ਖੜ੍ਹੇ ਕਰਤਾ, ਆਪਣਿਆਂ ਦੇ ਖਿਲਾਫ ਖੜ੍ਹੇ ਕਰਤਾ। ਉਹ ਸਾਡੇ ਆਪਣੇ ਨੇ, ਬਹੁਤ respectable director, writer, producer, actor ਨੇ ਉਹ। ਅਸੀਂ ਉਹਨਾਂ ਦੀਆਂ ਫਿਲਮਾਂ ਦੇਖਦੇ ਰਹੇ ਹਾਂ ਯਾਰ, ਅਸੀਂ ਐਡਮਾਇਰਰ ਆ ਉਹਨਾਂ ਦੇ। ਪਰ ਉਹਨਾਂ ਨੇ ਸਾਨੂੰ ਛੋਟਾ ਸਮਝ ਕੇ ਸਾਡਾ ਇਹ ਨਹੀਂ ਸਮਝਿਆ ਵੀ ਯਾਰ ਸਾਡੇ ਛੋਟੇ ਨੇ। ਚਲੋ ਨਹੀਂ ਸਮਝਿਆ, it's okay. 6 ਈਚ 14 ਮਾਰਚ ਨੂੰ ਹੀ ਆਊਗੀ। 6 ਈਚ ਫਿਲਮ ਆਪਣੀ ਡੇਟ ਚੇਂਜ ਨਹੀਂ ਕਰੂਗੀ। 6 ਈਚ ਫਿਲਮ ਆਪਣੀ ਡੇਟ ਚੇਂਜ ਨਹੀਂ ਕਰੂਗੀ, 14 ਮਾਰਚ ਨੂੰ ਹੀ ਆਊਗੀ।